ਦੋਸਤੋ, ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ ਖੜੇ ਹਾਂ ਅਸੀਂ ਜੀ। ਸੋ ਗੁਰਦਾਸਪੁਰ ਦਾ ਰੇਲਵੇ ਸਟੇਸ਼ਨ ਜਿਹੜਾ ਜੀ, ਇਹਦੇ ਵਿੱਚ ਜਿਹੜਾ ਸੁਧਾਰ ਲਿਆਇਆ ਜਾ ਰਿਹਾ ਵਾ ਜੀ, ਔਰ ਇਸ ਸਟੇਸ਼ਨ ਨੂੰ ਜਿਹੜਾ ਵਾ ਇੱਕ ਵਿਸ਼ਾਲ ਸਟੇਸ਼ਨ ਜਿਹੜਾ ਬਣਾਇਆ ਜਾ ਰਿਹਾ ਵਾ। ਇੱਕ ਵੱਡਾ ਉਪਰਾਲਾ ਜਿਹੜਾ ਭਾਰਤ ਸਰਕਾਰ ਵੱਲੋਂ ਜਿਹੜਾ ਕੀਤਾ ਜਾ ਰਿਹਾ ਜੀ, ਉਹਦੀ ਕਿਤੇ ਨਾ ਕਿਤੇ ਜਿਹੜੀ ਤਾਰੀਫ ਤਾਂ ਬਣਦੀ ਹੈ ਜੀ। ਸੋ ਉਪਰਾਲਾ ਬੜਾ ਵੱਡਾ ਵਾ ਜੀ। ਮੈਂ ਪਹਿਲਾਂ ਕੈਮਰਾਮੈਨ ਨੂੰ ਕਹਾਂਗਾ ਤਸਵੀਰਾਂ ਸਾਂਝੀਆਂ ਕਰੋ। ਤੁਸੀਂ ਦੇਖੋ, ਜਦੋਂ ਸ਼ੁਰੂਆਤ ਆ, ਸਟਾਰਟਿੰਗ ਜਿਹੜੀ ਆ, ਜੇ ਅਸੀਂ ਅੱਜ ਤੋਂ ਪੁਰਾਣੀ ਗੱਲ ਕਰੀਏ ਤਾਂ ਤੁਸੀਂ ਦੇਖੋ, ਜਦੋਂ ਅਸੀਂ ਇੱਥੇ ਆਉਂਦੇ ਹਾਂ ਤੇ ਇਹ ਸਾਨੂੰ ਇੱਕ ਪੁਰਾਣਾ ਜਿਹੜਾ ਇੱਥੇ ਕਲਚਰ ਮਿਲਦਾ ਸੀ ਔਰ ਉਹ ਪੁਰਾਣੀਆਂ ਗੱਲਾਂ ਜਿਹੜੀ ਦਿਖਾਈ ਦਿੰਦੀਆਂ ਸੀ। ਕਹਿਣ ਦਾ ਮਤਲਬ ਇਹ ਵੀ ਲੋਕ ਕਹਿੰਦੇ ਸੀ ਵੀ ਗੁਰਦਾਸਪੁਰ ਪਿਛੜਿਆ ਇਲਾਕਾ ਵਾ, ਔਰ ਸਟੇਸ਼ਨ ਤੇ ਆ ਕੇ ਜਾਂ ਬੱਸ ਸਟੈਂਡ ਤੇ ਜਾ ਕੇ ਜਿਹੜਾ ਵਾ ਜੀ, ਜਦੋਂ ਅਸੀਂ ਦੇਖਦੇ ਹਾਂ ਸਾਨੂੰ ਲੱਗਦਾ ਸੀ ਵੀ ਵਾਕਈ ਸਾਡਾ ਸ਼ਹਿਰ ਪਿਛੜਿਆ ਹੋਇਆ ਵਾ। ਪਰ ਸਮੇਂ ਦੇ ਨਾਲ ਸੁਧਾਰ ਹੁੰਦਾ ਗਿਆ ਜੀ, ਔਰ ਅੱਜ ਸਮੇਂ ਦੇ ਨਾਲ ਜਿਹੜਾ ਦੇਖੋ ਤੁਸੀਂ ਸੁਧਾਰ ਕੀਤਾ ਗਿਆ ਵਾ। ਜੇ ਗੱਲ ਕਰੀਏ ਸਾਡੇ ਗੁਰਦਾਸਪੁਰ ਦੇ ਬੱਸ ਸਟੈਂਡ ਦੀ ਤਾਂ ਬੱਸ ਸਟੈਂਡ ਵੀ ਬਹੁਤ ਸੋਹਣਾ ਬਣ ਗਿਆ ਜੀ। ਔਰ ਜੇ ਅੱਜ ਰੇਲਵੇ ਸਟੇਸ਼ਨ ਦੀ ਗੱਲ ਕਰੀਏ ਤਾਂ ਰੇਲਵੇ ਸਟੇਸ਼ਨ ਦਾ ਵੀ ਕੰਮ ਚੱਲਦਾ ਪਿਆ ਜੀ, ਔਰ ਸਟੇਸ਼ਨ ਨੂੰ ਇੱਕ ਨਵੀਂ ਲੁੱਕ ਦਿੱਤੀ ਜਾ ਰਹੀ ਹੈ, ਔਰ ਲੁੱਕ ਵੀ ਇੰਨੀ ਪਿਆਰੀ ਹੈ ਜੀ ਵੀ ਤੁਸੀਂ ਜਦੋਂ ਸਟੇਸ਼ਨ ਤੇ ਆਓਗੇ ਤੇ ਤੁਹਾਨੂੰ ਆਪਣੇ ਵੱਲ ਨੂੰ ਖਿੱਚੇਗਾ ਜੀ, ਮਤਲਬ ਇੱਕ ਖਿੱਚ ਦਾ ਕੇਂਦਰ ਬਣਦਾ ਵਾ ਜੀ। ਸੋ ਇਹ ਤਸਵੀਰ ਦੇਖੋ ਤੁਸੀਂ ਵੀ ਕਿੱਡਾ ਸੋਹਣਾ ਲੁੱਕ ਦਿੱਤੀ ਗਈ ਇਹਨੂੰ। ਔਰ ਬਾਹਰ ਜਿਹੜਾ ਜਦੋਂ ਸਟਾਰਟਿੰਗ ਜਿਹੜਾ ਵਾ ਇਹ ਐਂਟਰੈਂਸ ਪੁਆਇੰਟ ਆ, ਐਂਟਰੈਂਸ ਪੁਆਇੰਟ ਤੇ ਦੇਖੋ ਤੁਸੀਂ ਜਿਹੜਾ ਵਾ ਗੁਰਦਾਸਪੁਰ ਜਿਹੜਾ ਲਿਖਿਆ ਗਿਆ ਵਾ ਜੀ, ਉਹੀ ਇੱਕ ਬਹੁਤ ਲੁੱਕ ਵਾਲਾ ਦੇਖੋ ਇਹ ਅਲੱਗ ਹੀ ਜਿਹੜਾ ਮਤਲਬ ਵੀ ਲੱਗ ਰਿਹਾ। ਔਰ ਕਈ ਮੈਂ ਦੇਖੇ ਸੀ ਲੋਕ ਜਿਹੜੇ ਸੈਲਫੀਆਂ ਵੀ ਲੈਂਦੇ ਆਗੇ ਜੀ। ਸੋ ਇਹ ਐਂਟਰੈਂਸ ਆ ਜੀ। ਔਰ ਤੁਸੀਂ ਦੇਖੋ, ਇਹ ਸਭ ਤੋਂ ਵੱਡੀ ਗੱਲ ਜਿਹੜੀ ਆ ਵੀ ਇਹ ਪੁਰਾਣੀ ਬਿਲਡਿੰਗ ਜਿਹੜੀ ਆ, ਇਹ ਅੰਗਰੇਜ਼ਾਂ ਦੇ ਟਾਈਮ ਦੀ ਬਿਲਡਿੰਗ ਆ ਜਿਹੜੀ ਮੇਰੇ ਪਿਛਲੇ ਬੰਨੇ ਤੁਸੀਂ ਦੇਖ ਰਹੇ ਹੋ। ਔਰ ਇਹ ਬਿਲਡਿੰਗ ਇਹਨਾਂ ਨੇ ਜਿਉਂ ਦੀ ਤਿਉਂ ਰੱਖੀ ਆ ਔਰ ਇਸ ਬਿਲਡਿੰਗ ਨੂੰ ਮੋਟੀਵੇਟ ਕਰਤਾ ਜੀ, ਯਾਨੀ ਕਿ ਇਸ ਬਿਲਡਿੰਗ ਨੂੰ ਜਿਹੜਾ ਵਾ ਜੀ ਇਹਨੂੰ ਸੌਂਦਰੀਕਰਨ ਦਾ ਕਰਕੇ ਯਾਨੀ ਕਹਿ ਸਕਦੇ ਆ, ਔਰ ਇਹਦੀ ਉਹੀ ਪੁਰਾਣੀ ਬਿਲਡਿੰਗ ਨੂੰ ਰੱਖ ਕੇ ਇਹਨੂੰ ਤਿਆਰ ਕਰਕੇ ਦੁਬਾਰਾ ਇੱਕ ਨਵੇਂ ਤਰੀਕੇ ਨਾਲ ਔਰ ਜਿਹੜੀ ਸਾਡੇ 'ਚ ਪੇਸ਼ ਕੀਤੀ ਗਈ ਹੈ। ਔਰ ਸਟੇਸ਼ਨ ਵੀ ਜਿਹੜਾ ਵਾ ਜੀ, ਹੁਣ ਇਸ ਸਮੇਂ ਜਿਹੜਾ ਤੁਸੀਂ ਅੰਦਰ ਜਾ ਕੇ ਤੁਹਾਨੂੰ ਦਿਖਾਉਂਦੇ ਆ ਵੀ ਬਹੁਤ ਹੀ ਲੰਬਾ ਸਟੇਸ਼ਨ ਜਿਹੜਾ ਬਣੇਗਾ, ਇੱਕ ਵਿਸ਼ਾਲ ਸਟੇਸ਼ਨ ਬਣੇਗਾ, ਜਿਹਦੇ ਫਾਇਦੇ ਜਿਹੜੇ ਆ ਜੀ ਕਿਤੇ ਨਾ ਕਿਤੇ ਗੁਰਦਾਸਪੁਰੀਆਂ ਨੂੰ ਹੋਣਗੇ, ਸ਼ਹਿਰ ਵਾਸੀਆਂ ਨੂੰ ਹੋਣਗੇ। ਔਰ ਇੱਥੋਂ ਟ੍ਰੇਨਾਂ ਦਾ ਵੀ ਵਾਧਾ ਹੋਏਗਾ ਜੀ, ਟ੍ਰੇਨਾਂ ਵੀ ਤੁਹਾਨੂੰ ਤਕਰੀਬਨ ਜਿਹੜੀਆਂ ਵਾ ਸਾਰੀਆਂ ਇੱਥੋਂ ਮਿਲਣਗੀਆਂ। ਔਰ ਆਉਣ ਵਾਲੇ ਦਿਨਾਂ ਵਿੱਚ ਇੱਕ ਹੋਰ ਜਿਹੜਾ ਸਾਨੂੰ ਬੈਨੀਫਿਟ ਮਿਲ ਰਿਹਾ ਜੀ ਕਿ ਗੁਰਦਾਸਪੁਰ ਤੋਂ ਮੁਕੇਰੀਆਂ ਨੂੰ ਵੀ ਜਿਹੜਾ ਵਾ ਸਾਨੂੰ ਜਿਹੜਾ ਇੱਕ ਰੇਲਵੇ ਟਰੈਕ ਜਿਹੜਾ ਪੈ ਰਿਹਾ ਜੀ, ਔਰ ਮੁਕੇਰੀਆਂ ਨੂੰ ਵੀ ਟ੍ਰੇਨ ਜਿਹੜੀ ਤੁਹਾਨੂੰ ਜਿਹੜੀ ਗੁਰਦਾਸਪੁਰ ਤੋਂ ਮਿਲੇਗੀ। ਸੋ ਇਹ ਵੀ ਇੱਕ ਵੱਡਾ ਉਪਰਾਲਾ ਜਿਹੜਾ ਹੋ ਰਿਹਾ ਵਾ। ਸੋ ਅੰਦਰ ਚੱਲਦੇ ਹਾਂ, ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਦਿਖਾਉਂਦੇ ਤੁਹਾਨੂੰ ਵੀ ਕਿਸ ਤਰੀਕੇ ਨਾਲ ਤਿਆਰੀ ਜਿਹੜੀ ਚੱਲਦੀ ਪਈ ਹੈ ਜੀ। ਸੋ ਜਿਹੜੇ ਇੱਥੇ ਯਾਤਰੀ ਜਿਹੜੇ ਆ ਰਹੇ ਆ ਜੀ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬ੍ਰਦਰ, ਕੀ ਹਾਲ ਹੈ ਜੀ?
ਬਸ ਠੀਕ ਹੈ ਜੀ, ਹੋਰ ਸੁਣਾਓ?
ਸੋ ਦੇਖੋ, ਜੇ ਅਸੀਂ ਗੱਲ ਕਰੀਏ ਥੋੜ੍ਹੀ ਪਿਛਾਂਹ ਪਿਛਲੇ ਬੰਨੇ ਜਾਈਏ, ਅਸੀਂ ਪਿਛਲੇ ਵਕਤ ਦੀ ਗੱਲ ਕਰੀਏ ਤਾਂ ਕਹਿੰਦੇ ਸੀ ਗੁਰਦਾਸਪੁਰ ਪਿਛਲਾ ਇਲਾਕਾ ਵਾ, ਪਰ ਅੱਜ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਨੂੰ ਬੱਸ ਸਟੈਂਡ ਵੀ ਨਵਾਂ ਮਿਲ ਗਿਆ, ਸਟੇਸ਼ਨ ਜਿਹੜਾ ਉਹ ਵੀ ਨਵਾਂ ਮਿਲ ਰਿਹਾ, ਨਵੀਂ ਲੁੱਕ ਦਿੱਤੀ ਜਾ ਰਹੀ ਹੈ। ਕਿੱਦਾਂ ਦਾ ਲੱਗ ਰਿਹਾ ਭਾਜੀ?
ਨਹੀਂ, ਬਹੁਤ ਵਧੀਆ ਲੱਗ ਰਿਹਾ ਜੀ, ਕਿਉਂਕਿ ਇਹਨੂੰ ਪਹਿਲੇ ਜਿਹੜਾ ਸੀ ਪਛੜਿਆ ਇਲਾਕਾ ਕਿਹਾ ਜਾਂਦਾ ਸੀ ਜੀ।
ਹਾਂਜੀ ਹਾਂਜੀ ਓਕੇ।
ਠੀਕ ਹੈ ਜੀ, ਪਰ ਹੁਣ ਜਿਹੜਾ ਵਾ ਹੁਣ ਤਾਂ ਪਛੜੇ ਇਲਾਕੇ ਵਾਲੀ ਤਾਂ ਗੱਲ ਹੀ ਕੋਈ ਨਹੀਂ ਰਹਿ ਗਈ ਜੀ।
ਹੂੰ
ਹੁਣ ਤਾਂ ਵੇਖੋ ਸਟੇਸ਼ਨ ਵੇਖੋ, ਤੁਸੀਂ ਦੇਖ ਹੀ ਰਹੇ ਹੋ, ਬਹੁਤ ਵਧੀਆ ਸਟੇਸ਼ਨ ਬਣ ਗਿਆ।
ਹੂੰ
ਜੇ ਬੱਸ ਸਟੈਂਡ ਦੀ ਗੱਲ ਕਰੀਏ ਤਾਂ ਬੱਸ ਸਟੈਂਡ ਵੀ ਬਹੁਤ ਵਧੀਆ ਬਣ ਗਿਆ ਜੀ।
ਹੂੰ ਹੂੰ
ਅਤੇ ਹੁਣ ਤਾਂ ਮੈਂ ਕਹਿੰਦਾ ਜੀ ਪੂਰੀ ਪੂਰੀ ਤਰੱਕੀ ਕੀਤੀ ਹੈ ਜੀ ਸਾਡੇ ਗੁਰਦਾਸਪੁਰ ਨੇ।
ਹੂੰ
ਅਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆ ਇੱਥੋਂ ਜਿਹੜੀ ਆ ਇੱਕ ਰੇਲ ਵੀ ਜਿਹੜੀ ਆ ਨਿਕਲਣ ਜਾ ਰਹੀ, ਜਿਹੜਾ ਮੁਕੇਰੀਆਂ ਤੋਂ ਜਿਹੜੀ ਆ ਸਿੱਧੀ ਦਿੱਲੀ ਨੂੰ ਜਾਏਗੀ।
ਮੁਕੇਰੀਆਂ ਨੂੰ ਵੀ, ਹਾਂ ਬਿਲਕੁਲ ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਲੋਕਾਂ ਨੂੰ ਉਸ ਚੀਜ਼ ਦਾ ਬਹੁਤ ਫਾਇਦਾ ਹੋਏਗਾ ਜੀ।
ਹੂੰ ਮਤਲਬ ਵੀ ਤਰੱਕੀ ਕੀਤੀ ਅਸੀਂ ਜੇ ਗੱਲ ਕਰੀਏ ਗੁਰਦਾਸਪੁਰ ਨੇ ਨਾ ਜੀ।
ਹਾਂਜੀ ਹਾਂਜੀ, ਬਹੁਤ ਤਰੱਕੀ ਹੋਈ ਜੀ। ਹਾਂਜੀ
ਔਰ ਮੈਂ ਦੇਖ ਰਿਹਾ ਸਟੇਸ਼ਨ ਵੀ ਬਹੁਤ ਵੱਡਾ ਜੀ, ਬਹੁਤ ਲੰਬਾ ਸਟੇਸ਼ਨ ਬਣੇਗਾ, ਵੇਟਿੰਗ ਰੂਮ ਵਗੈਰਾ ਇੱਥੇ ਬਣ ਰਹੇ ਆ।
ਹਾਂਜੀ ਹਾਂਜੀ, ਸਟੇਸ਼ਨ ਵੀ ਬਹੁਤ, ਹਾਂਜੀ ਹਾਂਜੀ, ਵੇਟਿੰਗ ਰੂਮ ਬਣ ਗਿਆ ਜੀ, ਬਹੁਤ ਵਧੀਆ ਜੀ। ਉੱਥੇ ਜਿਹੜੇ ਯਾਤਰੀ ਉਹਨਾਂ ਵਾਸਤੇ ਬਹੁਤ ਫੈਸਿਲਿਟੀ ਹੈ ਜੀ। ਜੇ ਮੰਨ ਲਓ ਟ੍ਰੇਨ ਇੱਕ ਘੰਟਾ ਲੇਟ ਆ, ਦੋ ਘੰਟੇ ਲੇਟ ਆ, ਅਤੇ ਆਪਣਾ ਉੱਥੇ ਵੇਟ ਕਰ ਸਕਦੇ ਆ, ਅਰਮਾਨ ਨਾਲ ਰੈਸਟ ਕਰ ਸਕਦੇ ਆ। ਬਹੁਤ ਵਧੀਆ ਵਾ ਜੀ।
ਜੇ ਪਿਛਲੇ ਸਮੇਂ ਦੀ ਗੱਲ ਕਰੀਏ ਤਾਂ ਇਹ ਚੀਜ਼ਾਂ ਸਾਨੂੰ ਅੰਮ੍ਰਿਤਸਰ ਜਾਂ ਵੱਡੇ ਸ਼ਹਿਰਾਂ 'ਚ ਦੇਖਣ ਨੂੰ ਮਿਲਦੀਆਂ ਸੀ ਨਾ, ਜਲੰਧਰ, ਦਿੱਲੀ ਵਗੈਰਾ, ਪਰ ਇਹ ਗੁਰਦਾਸਪੁਰ ਨੂੰ ਇਹ ਸੁਗਾਤ ਮਿਲੀ ਹੈ ਕਿਤੇ ਨਾ ਕਿਤੇ ਜੀ।
ਹਾਂਜੀ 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 ਹਾਂਜੀ, ਇਹ ਤਾਂ ਜੀ ਬਹੁਤ ਵਧੀਆ ਕੀਤਾ ਜੀ।
ਸੋ ਇਹ ਸਰਕਾਰਾਂ ਵੀ ਕਿਤੇ ਨਾ ਕਿਤੇ ਵਧਾਈ ਦੇ ਹੱਕਦਾਰ ਨੇ ਨਾ, ਜਿਨ੍ਹਾਂ ਨੇ ਕੰਮ ਕਰਾਏ ਜੀ।
ਹਾਂਜੀ ਹਾਂਜੀ, ਸਰਕਾਰਾਂ ਹੈਗੀਆਂ ਜੀ, ਹਾਂਜੀ।
ਬਿਲਕੁਲ ਜੀ। ਸੋ ਭਾਜੀ, ਕਿਤੇ ਨਾ ਕਿਤੇ ਵੱਡਾ ਉਪਰਾਲਾ ਵਾ ਜਿਹੜਾ ਇਹ ਕੀਤਾ ਗਿਆ ਸਰਕਾਰਾਂ ਵੱਲੋਂ ਜੀ, ਸਟੇਸ਼ਨ ਨੂੰ ਨਵੀਂ ਲੁੱਕ ਦਿੱਤੀ ਗਈ ਹੈ ਜੀ।
ਹਾਂਜੀ।
ਇਹ ਬਿਲਕੁਲ ਬੜਾ ਵੱਡਾ ਉਪਰਾਲਾ ਵਾ ਜੀ, ਇਹ ਬੜੀ ਤਗੜੀ ਸੋਚ ਵਾ।
ਹੂੰ
ਯਾਤਰੀਆਂ ਜਿਹੜੇ ਨੇ ਖੱਜਲ ਖਰਾਬੀ ਤੋਂ ਬਚਣਗੇ ਅਤੇ ਇਹਨਾਂ ਨੂੰ ਮਤਲਬ ਕਿ ਕੋਈ ਹਰਾਸਮੈਂਟ ਨਹੀਂ ਹੋਏਗੀ, ਆਉਣ ਜਾਣ 'ਚ ਸੌਖੇ ਰਹਿਣਗੇ।
ਬਿਲਕੁਲ ਬਿਲਕੁਲ ਜੀ। ਹੂੰ ਸ ਸੌਖੇ ਰਹਿਣਗੇ। ਔਰ ਸਭ ਤੋਂ ਵੱਡੀ ਗੱਲ ਆ ਭਾਜੀ ਵੀ ਨਾਈਟ ਤੇ ਵੇਟਿੰਗ ਰੂਮ ਬਣ ਗਏ ਆ, ਜਿੱਥੇ ਤੁਸੀਂ ਰਾਤ ਵੀ ਰਹਿ ਸਕਦੇ ਹੋ ਨਾ, ਰੁਕ ਵੀ ਸਕਦੇ ਹੋ, ਇਹ ਵੱਡੀ ਫੈਸਿਲਿਟੀ ਮਿਲੀ ਹੈ ਜੀ।
ਹਾਂਜੀ ਹਾਂਜੀ। ਆਹ ਅਤੇ ਰਾਤ ਨੂੰ ਇਹਨਾਂ ਨੂੰ ਕੋਈ ਮਤਲਬ ਕਿ ਔਖਿਆਈ ਨਹੀਂ ਰਹਿਣ ਦੀ, ਕਿਸੇ ਵੇਲੇ ਟ੍ਰੇਨ ਲੇਟ ਹੋ ਜਾਂਦੀ ਹੈ ਜਾਂ ਕੋਈ ਪ੍ਰੋਬਲਮ ਨਹੀਂ ਇਹਨਾਂ ਨੂੰ ਰਹਿਣ ਦੀ, ਬੜੇ ਈਜ਼ੀਲੀ ਰਹਿ ਸਕਦੇ ਨੇ।
ਹੂੰ ਸਮੇਂ ਦੀ ਜ਼ਰੂਰਤ ਸੀ ਭਾਜੀ, ਇਹ ਚੀਜ਼ਾਂ ਨਾ ਜ਼ਰੂਰਤ ਸੀ, ਇਹ
ਇਹ ਸਮੇਂ ਦੀ ਜ਼ਰੂਰਤ ਦੇ ਮੁਤਾਬਕ ਇਹ ਜਿਹੜੀਆਂ ਗੌਰਮੈਂਟ ਨੇ ਚੀਜ਼ਾਂ ਪੂਰੀਆਂ ਕੀਤੀਆਂ ਨੇ।
ਕੀਤੀਆਂ ਨੇ। ਬਿਲਕੁਲ ਜੀ, ਧੰਨਵਾਦ ਜੀ। ਸੋ ਦੇਖੋ, ਇਹ ਵਕਤ ਦੇ ਹਿਸਾਬ ਨਾਲ ਇਹਨਾਂ ਚੀਜ਼ਾਂ ਦੀ ਜ਼ਰੂਰਤ ਸੀ ਜਿਹੜੀ ਜਿਹੜੀ ਇੱਥੇ ਦੇਖੋ ਇਹ ਸਰਕਾਰਾਂ ਨੇ ਜਾਂ ਪ੍ਰਸ਼ਾਸਨ ਨੇ ਜਿਹੜੀਆਂ ਦਿੱਤੀਆਂ ਵਾ, ਇਹ ਸਮੇਂ ਦੀ ਲੋੜ ਸੀ ਔਰ ਦਿੱਤੀਆਂ ਵੀ ਗਈਆਂ। ਪਰ ਭਾਜੀ ਨੂੰ ਵੀ ਸਾਡੇ ਨਾਲ, ਭਾਜੀ ਕਿਤੇ ਨਾ ਕਿਤੇ ਨਵੀਂ ਲੁੱਕ ਦਿੱਤੀ ਗਈ ਸਟੇਸ਼ਨ ਨੂੰ ਜੀ। ਇਹ ਨਹੀਂ ਤੇ ਪਹਿਲਾਂ ਕਹਿੰਦੇ ਹੁੰਦੇ ਸੀ ਗੁਰਦਾਸਪੁਰ ਪਿਛੜਿਆ ਇਲਾਕਾ ਜੀ, ਪਰ ਅੱਜ ਜੇ ਗੁਰਦਾਸਪੁਰ ਤਰੱਕੀਆਂ ਦੇ ਅਸੀਂ ਕਹਾਂਗੇ ਵੀ ਜਾ ਰਿਹਾ ਵਾ, ਸਟੇਸ਼ਨ ਵੀ ਵਧੀਆ ਬਣ ਰਿਹਾ ਜੀ, ਬੱਸ ਸਟੈਂਡ ਦੀ ਗੱਲ ਕਰੀਏ ਉਹ ਵੀ ਬਹੁਤ ਸੋਹਣਾ ਬਣ ਗਿਆ ਜੀ। ਸੋ ਕਿਤੇ ਨਾ ਕਿਤੇ ਤਰੱਕੀ ਹੋ ਰਹੀ ਹੈ।
ਤਰੱਕੀ ਤਾਂ ਹੋ ਰਹੀ ਹੈ, ਪਰ ਜੋ ਤਰੱਕੀ ਹੋਣੀ ਸੀ ਉਹ ਹੋਈ ਹੋ ਨਹੀਂ ਰਹੀ।
ਹੂੰ
ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਵੀ ਪੈਸੇਂਜਰ ਬਹੁਤ ਖਰਾਬ ਹੁੰਦੇ ਨੇ, ਟ੍ਰੇਨਾਂ ਲੇਟ ਆਉਂਦੀਆਂ ਨੇ, ਟਾਈਮ ਤੋਂ ਹਟ ਕੇ ਟ੍ਰੇਨਾਂ ਆ ਰਹੀਆਂ ਨੇ।
ਓਕੇ। ਹੂੰ
ਜਿਹੜੀ ਗੱਡੀ ਸਵੇਰੇ ਸਵਾ ਅੱਠ ਵਜੇ ਚੱਲਣੀ ਪਠਾਨਕੋਟ, ਉਹ ਨੌ ਵਜੇ ਤੋਂ ਅਬਾਵ ਬਾਅਦ ਚੱਲਦੀ ਹੈ।
ਹੂੰ ਹੂੰ
ਉਹਦੇ ਕਰਕੇ ਜਿਹੜੀ ਇਹ ਪ੍ਰੋਬਲਮ ਹੈ, ਪੈਸੇਂਜਰ ਯਾਤਰੀ ਖਰਾਬ ਹੋ ਰਹੇ ਨੇ।
ਹੂੰ
ਜੇ ਰਾਈਟ ਟਾਈਮ ਟ੍ਰੇਨਾਂ ਚੱਲਣ ਅਤੇ ਪੈਸੇਂਜਰ ਆਪਣੇ ਆਪਣੇ ਘਰਾਂ ਟਾਈਮ ਸਿਰ ਪਹੁੰਚਣ।
ਹੂੰ
ਜਿੰਨੇ ਟ੍ਰੇਨ ਸਟੇਸ਼ਨ ਤੋਂ ਅੱਗੇ ਫਿਰ ਤੀਹ ਬੱਤੀ ਕਿਲੋਮੀਟਰ ਪੈਂਡਾ ਕਰਨਾ, ਉਹਦੇ ਲਈ ਬਹੁਤ ਮੁਸ਼ਕਿਲ ਹੈ।
ਬਿਲਕੁਲ ਬਿਲਕੁਲ, ਮੁਸ਼ਕਲ ਹੋ ਜਾਂਦੀ ਹੈ।
ਇਹ ਚੀਜ਼ਾਂ ਦੀ ਜ਼ਰੂਰਤ ਹੈ।
ਹੂੰ ਸਰਕਾਰ ਦਾ ਫਰਜ਼ ਬਣਦਾ ਇਹਦੇ ਵੀ ਧਿਆਨ ਦੇ ਨਾ ਇਸ ਤੇ।
ਹਾਂ, ਸਮੇਂ ਸਿਰ ਟ੍ਰੇਨਾਂ ਆਉਣ, ਸਮੇਂ ਸਿਰ ਪੈਸੇਂਜਰ ਜਿਹੜੇ ਆਪਣੇ ਘਰ ਪਹੁੰਚਣ, ਸਭ ਤੋਂ ਵੱਡੀ ਗੱਲ ਤਾਂ ਇਹੀ ਹੈ।
ਹੂੰ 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 ਹੂੰ
ਬਾਕੀ ਜਿਹੜਾ ਇਹ ਰਹਿਣ ਸਹਿਣ ਦਾ ਇਹ ਬਣਾ ਰਹੇ ਨੇ, ਜਿਹੜੇ ਵੇਟਿੰਗ ਰੂਮ ਬਣਾ ਰਹੇ ਨੇ ਜਾਂ ਕੋਈ, ਇਹ ਕਾਫੀ ਦੇਰ ਤੋਂ ਅਸੀਂ ਦੇਖ ਰਹੇ ਹਾਂ ਵੀ ਅਜੇ ਅਧੂਰੇ ਪਏ ਨੇ ਬੜੀ ਦੇਰ ਤੋਂ।
ਨਹੀਂ, ਅਜੇ ਅਸਲ 'ਚ ਕੰਮ ਚੱਲ ਰਿਹਾ ਭਾਜੀ, ਕੰਮ ਪ੍ਰੋਜੈਕਟ ਬੜਾ ਵੱਡਾ ਇਹਦਾ, ਕਿਉਂਕਿ ਇਹ ਇਸ ਫਾਟਕ ਤੋਂ ਲੈ ਕੇ ਤੇ ਉਹ ਲਾਸਟ ਵਾਲੇ ਫਾਟਕ ਤੱਕ ਜਾਣਾ ਸਾਰਾ ਪ੍ਰੋਜੈਕਟ ਜੀ।
ਠੀਕ ਹੈ, ਠੀਕ ਹੈ,
ਇਹ ਸਮਾਂ ਲੱਗਣਾ ਮਤਲਬ ਇਹਨੂੰ ਅਜੇ, ਪਰ ਕੁੱਲ ਮਿਲਾ ਕੇ ਠੀਕ ਹੈ।
ਠੀਕ ਹੈ।
ਉਹ ਸਾਹਮਣੇ ਵੀ ਜਿਹੜਾ ਵਾ ਦੇਖੋ ਤੁਸੀਂ, ਸਾਹਮਣੇ ਪਲੇਟਫਾਰਮ ਬਣਨਾ ਇਹਦੇ ਨਾਲ ਦਾ ਜੀ। ਔਰ ਇਹ ਪ੍ਰੋਜੈਕਟ ਵੱਡਾ ਹੋਣ ਕਰਕੇ ਟਾਈਮ ਲੱਗ ਰਿਹਾ ਵਾ, ਪਰ ਥੋੜ੍ਹਾ ਜਿਹਾ ਕੰਮ 'ਚ ਤੇਜ਼ੀ ਲਿਆਉਣ ਤੇ ਹੋਰ ਵਧੀਆ ਹੋ ਜਾਏ ਨਾ।
ਬਸ ਅਸੀਂ ਤਾਂ ਇਹੀ ਕਹਿ ਰਹੇ ਹਾਂ ਜੀ, ਪ੍ਰਸ਼ਾਸਨ ਨੂੰ ਇਹੀ ਕਹਿ ਰਹੇ ਹਾਂ ਕਿ ਟ੍ਰੇਨ ਜਿਹੜੀ ਹੈ ਨਾ ਕੋਈ ਵੀ ਹੈ, ਸਮੇਂ ਸਿਰ ਆਵੇ, ਟਾਈਮ ਸਿਰ ਆਵੇ, ਟਾਈਮ ਸਿਰ ਆਵੇ, ਪੈਸੇਂਜਰ ਇੱਥੇ ਖਰਾਬ ਨਾ ਹੋਣ।
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਟਾਈਮ ਸਿਰ ਆਪਣੇ ਜਿੱਥੇ ਵੀ ਜਾਣਾ, ਕਿਸੇ ਰਿਸ਼ਤੇਦਾਰ ਕੋਲ ਜਾਣਾ, ਆਪਣੇ ਘਰ ਜਾਣਾ।
ਹੂੰ
ਡੇਲੀ ਪੈਸੇਂਜਰ ਬਹੁਤ ਖਰਾਬ ਹੁੰਦਾ ਪਿਆ।
ਬਿਲਕੁਲ ਬਿਲਕੁਲ।
ਸੋ ਰਾਈਟ ਟਾਈਮ।
ਰਾਈਟ ਟਾਈਮ ਆ ਜੇ ਟ੍ਰੇਨ, ਬਸ ਸਾਡੀ ਇਹੀ ਪ੍ਰਸ਼ਾਸਨ ਕੋਲ ਮੰਗ।
ਧੰਨਵਾਦ ਭਾਜੀ। ਸੋ ਬੜੀ ਵਧੀਆ ਗੱਲ ਕੀਤੀ ਭਾਜੀ ਉਹਨੇ ਜੀ। ਸਮੇਂ ਦੇ ਹਿਸਾਬ ਨਾਲ ਕਿਤੇ ਨਾ ਕਿਤੇ ਜਿਹੜਾ ਵਾ ਟ੍ਰੇਨਾਂ ਆਉਣਾ ਵੀ ਜਿਹੜਾ ਵਾ ਜੀ ਜ਼ਰੂਰੀ ਨੇ, ਕਿਉਂਕਿ ਦੇਖੋ ਅੱਜ ਜਿਹੜੇ ਹਾਲਾਤ ਨੇ ਨਾ, ਸਭ ਤੋਂ ਵੱਡੀ ਦਿੱਕਤ ਹੁੰਦੀ ਹੈ ਜਦੋਂ ਕਿਸੇ ਦਾ ਟਾਈਮ ਵੇਸਟ ਹੁੰਦਾ ਵਾ। ਸੋ ਟਾਈਮ ਨਹੀਂ ਵੇਸਟ ਹੋਣਾ ਚਾਹੀਦਾ। ਸੋ ਅਗਲੇ ਬੰਨੇ ਚੱਲਦੇ ਹਾਂ ਔਰ ਤੁਹਾਨੂੰ ਜਿਹੜੇ ਵੇਟਿੰਗ ਰੂਮ ਬਣੇ ਆ ਜੀ, ਉਹ ਵੀ ਤੁਹਾਡੇ ਨਾਲ ਸਾਂਝੇ ਕਰਦੇ ਹਾਂ। ਸੋ ਇੱਥੇ ਮੈਂ ਦੱਸ ਦਿੰਦਾ ਵੀ ਇਹ ਪੂਰਾ ਪੂਰਾ ਪਲੇਟਫਾਰਮ ਜਿਹੜਾ ਬਣੇਗਾ ਜੀ, ਔਰ ਇਹਦੇ ਸਾਹਮਣੀ ਸਾਈਡ ਤੇ ਵੀ ਜਿਹੜਾ ਜੀ ਉਹਦੀ ਵੀ ਤਿਆਰੀ ਚੱਲਦੀ ਪਈ ਆ। ਤੁਸੀਂ ਉਸ ਸਾਈਡ ਦੇਖੋ, ਪਰਲੀ ਸਾਈਡ ਤੇ, ਉਸ ਸਾਈਡ ਤੇ ਵੀ ਦੇਖੋ ਤੁਸੀਂ ਵੀ ਇੱਕ ਦੋ ਤਿੰਨ ਚਾਰ, ਇਹ ਚਾਰ ਤੋਂ ਪੰਜ ਜਿਹੜੀਆਂ ਵਾ ਜੀ ਇਹ ਰੇਲ ਦੀਆਂ ਪਟੜੀਆਂ ਜਿਹੜੀਆਂ ਪੈ ਗਈਆਂ ਵਾ, ਔਰ ਉਸ ਸਾਈਡ ਵੀ ਜਿਹੜਾ ਵਾ ਇੱਕ ਪਲੇਟਫਾਰਮ ਬਣੇਗਾ ਔਰ ਇਸ ਸਾਈਡ ਵੀ ਬਣੇਗਾ ਜੀ। ਸੋ ਇਹ ਬੈਨੀਫਿਟ ਜਿਹੜੇ ਕਿਤੇ ਨਾ ਕਿਤੇ ਗੁਰਦਾਸਪੁਰੀਆਂ ਨੂੰ ਮਿਲੇ ਨੇ ਜੀ। ਔਰ ਹੁਣ ਤੁਹਾਨੂੰ ਅਸੀਂ ਵੇਟਿੰਗ ਰੂਮ ਵੀ ਦਿਖਾਉਂਦੇ ਹਾਂ, ਹੋਰ ਵੀ ਕੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੋ ਦੋਸਤੋ, ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਜੀ, ਉਡੀਕ ਘਰ ਤੁਹਾਨੂੰ ਦਿਖਾਉਂਦੇ ਹਾਂ, ਕਿਉਂਕਿ ਵਿਸ਼ਰਾਮ ਘਰ ਜਿਹੜਾ ਸੀ ਬਹੁਤ ਜ਼ਰੂਰੀ ਸੀ ਜੀ। ਸੋ ਇਹ ਵਿਸ਼ਰਾਮ ਘਰ ਆ ਜਿਹੜਾ ਤਿਆਰ ਹੋ ਰਿਹਾ ਜੀ। ਸੋ ਸਮੇਂ ਦੇ ਹਿਸਾਬ ਨਾਲ ਇਹਦੀ ਜ਼ਰੂਰਤ ਸੀ, ਕਿਉਂਕਿ ਆਮ ਜਿਹੜੇ ਯਾਤਰੀ ਸੀ ਵਿਚਾਰੇ ਬਾਹਰ ਆ ਕੇ ਜਿਹੜੇ ਬੈਠਦੇ ਸੀ, ਔਰ ਵੱਡੀ ਗੱਲ ਸੀ ਵੀ ਰਾਤ ਵੇਲੇ ਜਿਹੜੀ ਪਰੇਸ਼ਾਨੀ ਯਾਤਰੀਆਂ ਨੂੰ ਆਉਂਦੀ ਸੀ, ਰਾਤ ਵੇਲੇ ਵੀ ਯਾਤਰੀਆਂ ਨੂੰ ਬਾਹਰ ਜਿਹੜਾ ਵਾ ਸਿਆਲ ਦੇ ਮੌਸਮ 'ਚ ਵੀ ਬਹਿਣਾ ਪੈਂਦਾ ਸੀ ਔਰ ਗਰਮੀ 'ਚ ਵੀ ਬਾਹਰ ਜਿਹੜਾ ਵਾ ਖੱਜਲ ਖੁਆਰ ਹੁੰਦਾ ਸੀ। ਪਰ ਕਿਤੇ ਨਾ ਕਿਤੇ ਵੇਟਿੰਗ ਰੂਮ ਖੁੱਲ੍ਹਣ ਦੇ ਨਾਲ ਜਿਹੜਾ ਵਾ ਜੀ, ਉਡੀਕ ਘਰ ਖੁੱਲ੍ਹਣ ਦੇ ਨਾਲ ਜਿਹੜਾ ਵਾ ਹੁਣ ਜਿਹੜਾ ਵਾ ਜੀ ਇਹ ਫੈਸਿਲਿਟੀ ਮਿਲ ਗਈ ਹੈ ਵੀ ਤੁਸੀਂ ਅੰਦਰ ਜਿਹੜਾ ਵਾ ਆਰਾਮ ਨਾਲ ਆਪਣਾ ਜਿਹੜਾ ਵਾ ਜੀ ਟਾਈਮ ਬਤੀਤ ਕਰ ਸਕਦੇ ਹੋ। ਸੋ ਇਹ ਕਿਤੇ ਨਾ ਕਿਤੇ ਜਿਹੜਾ ਵਾ ਇੱਕ ਵੱਡਾ ਉਪਰਾਲਾ ਵਾ। ਸੋ ਇਹਦੇ ਨਾਲ ਨਾਲ ਜਿਹੜੇ ਆ ਅਗਲੇ ਬੰਨੇ ਵੀ ਜਿਹੜੇ ਆ ਜੀ ਰੂਮ ਬਣਾਏ ਗਏ ਨੇ, ਹੋਰ ਵੀ ਕਈ ਚੀਜ਼ਾਂ ਜਿਹੜੀਆਂ ਇੱਥੇ ਬਣ ਰਹੀਆਂ ਵਾ ਆਧੁਨਿਕ ਤਕਨੀਕ ਨਾਲ। ਇਹ ਸਾਰੀਆਂ ਜਿਹੜੀਆਂ ਵਾ ਜੀ ਜਿਹੜੀਆਂ ਸਮੇਂ ਦੇ ਹਿਸਾਬ ਨਾਲ ਜਿਹੜਾ ਵਾ ਤਕਨੀਕ ਜਿਹੜੀ ਚੇਂਜ ਕਰਕੇ ਜਿਹੜਾ ਸਾਰਾ ਕੁਝ ਕੀਤਾ ਜਾ ਰਿਹਾ ਵਾ। ਔਰ ਉੱਪਰਲੇ ਬੰਨੇ ਦਿਖਾਓ ਮੇਰੇ ਸ਼ੈੱਡ ਇੱਕ ਜਿਹੜੀ, ਇਹ ਵੀ ਪਲੇਟਫਾਰਮ ਜਿਹੜਾ ਵਾ ਦੇਖੋ ਤੁਸੀਂ, ਇਹਨੂੰ ਵੀ ਸ਼ੈੱਡ ਨੂੰ ਵੀ ਵਧਾਤਾ ਇਹਨਾਂ ਨੇ, ਕਿਉਂਕਿ ਅੱਗੇ ਪਹਿਲੇ ਜਿਹੜੀ ਸ਼ੈੱਡ ਛੋਟੀ ਹੁੰਦੀ ਸੀ, ਜਾਂ ਪਿਛਲੇ ਬੰਨੇ ਮਾਰੋ ਇੱਧਰ ਨੂੰ, ਪਹਿਲੀ ਇਹ ਪੁਰਾਣੀ ਸ਼ੈੱਡ ਸੀ। ਸੋ ਇਹਦੀ ਵੀ ਲੈਂਥ ਜਿਹੜੀ ਵਧਾਤੀ ਇਹਨਾਂ ਨੇ, ਕਿਉਂਕਿ ਇੱਥੇ ਖੜ੍ਹੇ ਹੋਣ ਵਾਸਤੇ ਵੀ ਦਿੱਕਤ ਹੁੰਦੀ ਸੀ, ਕਿਉਂਕਿ ਟ੍ਰੇਨਾਂ ਦੇਖੋ ਤੁਸੀਂ ਵੱਡੀਆਂ ਹੁੰਦੀਆਂ ਜਦੋਂ, ਅਤੇ ਜਿਹੜੀ ਲੰਬੇ ਰੂਟ ਦੀਆਂ ਟ੍ਰੇਨਾਂ ਬਹੁਤ ਲੰਬੀਆਂ ਹੁੰਦੀਆਂ ਵਾ, ਔਰ ਇਸ ਕਰਕੇ ਜਿਹੜਾ ਵੀ ਵਧਾਤਾ। ਔਰ ਜਿੱਥੇ ਅਸੀਂ ਖੜ੍ਹੇ ਹਾਂ ਪਲੇਟਫਾਰਮ 'ਤੇ, ਇਹ ਵੀ ਪਲੇਟਫਾਰਮ ਜਿਹੜਾ ਉਹ ਲੰਬਾ ਕਰਤਾ ਵਾ ਜੀ। ਸੋ ਇਹ ਚੀਜ਼ਾਂ ਬਹੁਤ ਜ਼ਰੂਰੀ ਸੀ। ਸੋ ਇੱਥੇ ਇੱਕ ਮੈਂ ਬੇਨਤੀ ਜ਼ਰੂਰ ਕਰਾਂਗਾ ਜੀ, ਇਸ ਟਰੈਕ 'ਤੇ ਜਦੋਂ ਟ੍ਰੇਨਾਂ ਆਉਂਦੀਆਂ ਨਾ ਜੀ, ਤਾਂ ਇਹ ਤੇਈ ਤਰੀਕ ਨੂੰ ਇੱਕ ਹਾਦਸਾ ਵਾਪਰਿਆ ਵਾ ਜੀ, ਉਹ ਮੈਂ ਤਾਂ ਮੈਂਸ਼ਨ ਕਰਨ ਲੱਗਾ ਵਾਂ ਵੀ ਜਿਹੜੇ ਲੰਬੇ ਰੂਟ ਦੀਆਂ ਟ੍ਰੇਨਾਂ ਵਾ, ਜਿਹੜੀਆਂ ਦਿੱਲੀ ਤੋਂ ਆਪਣਾ ਕਟਰਾ ਜਾਂਦੀਆਂ ਜੀ, ਜਾਂ ਉਸ ਤੋਂ ਪਿੱਛੋਂ ਜਿਹੜੀਆਂ ਆ ਰਹੀਆਂ ਦੂਰ ਦੀਆਂ ਲੰਬੇ ਰੂਟ ਦੀਆਂ, ਆਹ ਦੇਖੋ ਤੁਸੀਂ ਨਾਲ ਨਾਲ ਸਫਾਈ ਕਰਮਚਾਰੀ ਸਫਾਈ ਵੀ ਜਿਹੜੇ ਆ ਜੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਆ। ਇਹ ਵੀ ਇੱਕ ਵੱਡਾ ਪਹਿਲ ਕਦਮੀ ਹੈ ਜੀ। ਸੋ ਇਹ ਨੌਜਵਾਨ ਜਿਹੜਾ ਜੀ ਲਗਾਤਾਰ ਇਸ ਸਫਾਈ ਕਰ ਰਿਹਾ ਵਾ, ਔਰ ਕਿਤੇ ਵੀ ਤੁਹਾਨੂੰ ਟਰੈਕ 'ਤੇ ਗੰਦਗੀ ਨਹੀਂ ਮਿਲੇਗੀ, ਦੇਖੋ ਸਾਫ਼ ਸੁਥਰੇ ਟਰੈਕ ਤੁਹਾਨੂੰ ਮਿਲਣਗੇ। ਸੋ ਇਹ ਇਹ ਇੱਕ ਵੱਡਾ ਉਪਰਾਲਾ ਵਾ ਜੀ। ਸਫਾਈ ਨੂੰ ਲੈ ਕੇ ਵੀ ਜੇ ਗੱਲ ਕਰੀਏ, ਜੇ ਤੁਸੀਂ ਪਲੇਟਫਾਰਮ 'ਤੇ ਗੱਲ ਕਰੋ, ਕਿਤੇ ਵੀ ਤੁਹਾਨੂੰ ਜਿਹੜਾ ਕੋਈ ਗੰਦ ਨਹੀਂ ਮਿਲੇਗਾ। ਇਹ ਲਗਾਤਾਰ ਸਾਫ਼ ਸਫਾਈ ਜਿਹੜੀ ਹੈ ਜੀ ਇਹ ਨੌਜਵਾਨ ਕਰਦਾ ਵਾ ਜੀ। ਸੋ ਇੱਦਾਂ ਦੀ ਚੀਜ਼ਾਂ ਜ਼ਰੂਰੀ ਨੇ ਜੀ। ਸੋ ਇੱਥੇ ਮੈਂ ਇੱਕ ਚੀਜ਼ ਮੈਂਸ਼ਨ ਕਰ ਰਿਹਾ ਸੀ ਵੀ ਜਿਹੜੀ ਲੰਬੇ ਰੂਟ ਦੀਆਂ ਟ੍ਰੇਨਾਂ ਵਾ, ਉਹਦੇ ਵਿੱਚ ਉਹਦੀ ਟਾਈਮਿੰਗ ਜਿਹੜੀ ਹੈ ਜੀ, ਟਾਈਮਿੰਗ ਬੜੀ ਘੱਟ ਹੁੰਦੀ ਆ। ਜਦੋਂ ਟ੍ਰੇਨ ਜਿਹੜੀ ਆ ਪਲੇਟਫਾਰਮ 'ਤੇ ਆਉਂਦੀ ਆ ਤਾਂ ਉਹਦਾ ਟਾਈਮਿੰਗ ਜਿਹੜਾ ਵਾ ਜੀ ਵੱਧ ਤੋਂ ਵੱਧ ਦੋ ਜਾਂ ਢਾਈ ਮਿੰਟ ਹੁੰਦਾ ਵਾ, ਜਿਹਦੇ ਵਿੱਚ ਜਿਹੜਾ ਵਾ ਜੀ ਮਤਲਬ ਵੀ ਜੋ ਇੱਥੇ ਯਾਤਰੀ ਮੈਨੂੰ ਦੱਸ ਰਹੇ ਆ ਵੀ ਉਹ ਘੱਟ ਟਾਈਮ ਹੋਣ ਕਰਕੇ ਕਈ ਵਾਰੀ ਜਦੋਂ ਯਾਤਰੀ ਉਤਰਦੇ ਆ ਤਾਂ ਉਹਦੇ ਵਿੱਚ ਮਹਿਲਾਵਾਂ ਨੂੰ ਬੜੀ ਪਰੇਸ਼ਾਨੀ ਹੁੰਦੀ ਆ। ਸੋ ਮਹਿਲਾਵਾਂ ਕਈ ਵਾਰੀ ਹਾਦਸੇ ਦਾ ਸ਼ਿਕਾਰ ਵੀ ਹੋ ਜਾਂਦੀਆਂ ਵਾ। ਤੇਈ ਤਰੀਕ ਨੂੰ ਹੀ ਦੱਸ ਰਹੇ ਨੇ ਵੀ ਇੱਕ ਤੇਈ ਤਰੀਕ ਨੂੰ ਇੱਕ ਮਹਿਲਾ ਜਿਹੜੀ ਆ ਜੀ ਟ੍ਰੇਨ 'ਚ ਉਤਰਨ ਲੱਗੀ ਆ, ਦੋ ਢਾਈ ਮਿੰਟ ਦਾ ਟਾਈਮ ਸੀ, ਔਰ ਜਦੋਂ ਉਤਰਨ ਲੱਗੀ ਆ ਤੇ ਉਹ ਪੈਰ ਦਾ ਸਲਿੱਪ ਹੋ ਗਿਆ ਜਾਂ ਕਾਹਲੀ ਕਾਹਲੀ 'ਚ ਉਤਰਨ ਲੱਗੀ ਆ ਤਾਂ ਉਹਦੇ ਪੈਰ ਵਿੱਚ ਆ ਗਏ ਔਰ ਦੇਖੋ ਇੱਕ ਪੈਰ ਦਾ ਕੱਟਿਆ ਗਿਆ ਵਾ, ਦੂਸਰਾ ਵੀ ਜਿਹੜਾ ਡੈਮੇਜ ਹੋ ਗਿਆ ਵਾ। ਸੋ ਇਹ ਹਾਦਸਾ ਵਾਪਰਿਆ, ਅੰਮ੍ਰਿਤਸਰ ਦਾਖਲ ਆ ਜੀ। ਸੋ ਇਦਾਂ ਦੇ ਹਾਦਸੇ ਵਾਪਰਦੇ ਆ। ਸੋ ਸਰਕਾਰਾਂ ਨੂੰ ਸਾਡੀ ਬੇਨਤੀ ਆ ਕਿ ਕਿਤੇ ਨਾ ਕਿਤੇ ਜਿਹੜਾ ਵਾ ਜੀ ਇਹਨਾਂ ਦੀ ਟਾਈਮ ਲਿਮਟ ਵਧਾਈ ਜਾਵੇ। ਜਿਸ ਜੇ ਲਾ ਲਓ ਟ੍ਰੇਨ ਲੰਬੇ ਰੂਟ ਦੀ ਟ੍ਰੇਨ ਦਾ ਦੋ ਤੋਂ ਢਾਈ ਮਿੰਟ ਦਾ ਟ੍ਰੇ ਜੇ ਲਾ ਲਓ ਦੋ ਮਿੰਟ ਦਾ ਜਾਂ ਢਾਈ ਮਿੰਟ ਦਾ ਟਾਈਮ ਆ, ਤਾਂ ਉਹਦਾ ਘੱਟੋ ਘੱਟ ਜਿਹੜਾ ਪੰਜ ਤੋਂ ਸੱਤ ਮਿੰਟ ਦਾ ਟਾਈਮ ਜਿਹੜਾ ਹੋਣਾ ਚਾਹੀਦਾ ਵਾ। ਪੰਜ ਘੱਟੋ ਘੱਟ ਪੰਜ ਮਿੰਟ ਦਾ ਸਟੋਪੇਜ ਜ਼ਰੂਰੀ ਹੈ ਨਾ ਜੀ, ਫਿਰ ਹੀ ਆਰਾਮ ਨਾਲ ਬੰਦਾ ਬੈਠ ਸਕਦਾ। ਜਦੋਂ ਜ਼ਿਆਦਾ ਰਸ਼ ਹੁੰਦਾ ਵਾ ਤਾਂ ਫਿਰ ਦਿੱਕਤ ਆ ਜਾਂਦੀ ਹੈ। ਸੋ ਇਸ ਕਰਕੇ ਟਾਈਮ ਲਿਮਟ ਜ਼ਰੂਰ ਜਿਹੜੀ ਵਧਾਈ ਜਾਵੇ ਜੀ। ਉਮੀਦ ਕਰਾਂਗੇ ਵੀ ਸਰਕਾਰਾਂ ਪ੍ਰਸ਼ਾਸਨ ਧਿਆਨ ਦੇਗਾ। ਸੋ ਇਹ ਸਾਰੀ ਪਹਿਲ ਕਦਮੀ ਜਿਹੜੀ ਹੈ ਜੀ ਤੁਹਾਡੇ ਨਾਲ ਸਾਂਝੀ ਕੀਤੀ ਆ। ਸੋ ਦੇਖੋ ਅਲੱਗ-ਅਲੱਗ ਤਰ੍ਹਾਂ ਦੀਆਂ ਲਾਈਟਸ ਹੋ ਗਈਆਂ, ਹਰ ਫੈਸਿਲਿਟੀ ਲੱਗੇਗੀ। ਸੋ ਦੱਸ ਰਹੇ ਵਾਈਫਾਈ ਦੀ ਵੀ ਤੇ ਫੈਸਿਲਿਟੀ ਮਿਲੇਗੀ। ਸੋ ਹਰ ਹਰ ਚੀਜ਼, ਹਰ ਸਹੂਲਤ ਜਿਹੜੀ ਆ, ਆਹ ਦੇਖੋ ਤੁਸੀਂ ਵਾਈਫਾਈ ਦਾ ਵੀ ਜਿਹੜਾ ਸਿਸਟਮ ਲੱਗ ਰਿਹਾ ਵਾ, ਔਰ ਤਕਰੀਬਨ ਜਿਹੜਾ ਵਾ ਤੁਸੀਂ ਦੇਖੋ ਕੈਮਰੇ, ਸੀਸੀ ਕੈਮਰੇ ਦੀ ਗੱਲ ਕਰੀਏ ਉਹ ਵੀ ਜਿਹੜਾ ਵਾ ਜੀ, ਮਤਲਬ ਵੀ ਹਰ ਉਹ ਫੈਸਿਲਿਟੀ ਜਿਹੜੀ ਆ ਤੁਹਾਨੂੰ ਚਾਹੀਦੀ ਆ ਉਹ ਗੁਰਦਾਸਪੁਰ ਦੇ ਰੇਲਵੇ ਸਟੇਸ਼ਨ ਤੇ ਤੁਹਾਨੂੰ ਹੁਣ ਉਪਲਬਧ ਹੋਏਗੀ, ਤੁਹਾਨੂੰ ਮਿਲੇਗੀ। ਸੋ ਜਲਦ ਹੀ ਜਿਹੜਾ ਇਹ ਤੁਹਾਨੂੰ ਸਾਰਿਆਂ ਨੂੰ ਹੈਂਡਓਵਰ ਕਰਤਾ ਜਾਏਗਾ ਜਦੋਂ ਪੂਰਾ ਤਿਆਰ ਹੋ ਜਾਏਗਾ। ਸੋ ਬਹੁਤ ਹੀ ਇੱਕ ਵਿਸ਼ਾਲ ਜਿਹੜਾ ਸਟੇਸ਼ਨ ਇਹ ਬਣੇਗਾ ਔਰ ਕਿਤੇ ਨਾ ਕਿਤੇ ਜਿਹੜਾ ਵਾ ਜੀ ਗੁਰਦਾਸਪੁਰ ਦਾ ਨਾਮ ਵੀ ਜਿਹੜਾ ਵਾ ਸੁਨਹਿਰੀ ਅਕਸ਼ਰਾਂ 'ਚ ਆਏਗਾ, ਰੋਸ਼ਨ ਹੋਏਗਾ, ਕਿਉਂਕਿ ਗੁਰਦਾਸਪੁਰ ਨੂੰ ਅੱਗੇ ਕਹਿੰਦੇ ਸੀ ਪਿਛੜਾ ਇਲਾਕਾ, ਪਰ ਹੁਣ ਕੋਈ ਪਿਛੜਾ ਨਹੀਂ ਕਹੇਗਾ, ਗੁਰਦਾਸਪੁਰ ਤਰੱਕੀ ਕਰ ਰਿਹਾ ਵਾ ਜੀ ਔਰ ਤਰੱਕੀਆਂ ਤੇ ਆ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਮਕਸਦ ਇਹ ਸੀ ਵੀ ਗੁਰਦਾਸਪੁਰ ਨੂੰ ਪਿਛੜਾ ਇਲਾਕਾ ਕਹਿਣ ਵਾਲਿਆਂ ਨੂੰ ਜਿਹੜਾ ਵਾ ਜੀ ਉਹਨਾਂ ਦੇ ਕਿਤੇ ਨਾ ਕਿਤੇ ਮੂੰਹ ਤੇ ਇੱਕ ਚੇਪੀ ਲੱਗੇਗੀ। ਉਹ ਅੱਜ ਤੋਂ ਬਾਅਦ ਇਹ ਨਹੀਂ ਕਹਿਣਗੇ ਵੀ ਗੁਰਦਾਸਪੁਰ ਪਿਛੜਿਆ ਵਾ, ਗੁਰਦਾਸਪੁਰ ਇਸ ਸਮੇਂ ਤਰੱਕੀਆਂ ਦੇ ਵਿੱਚ ਵਾ ਜੀ। ਬੱਸ ਸਟੈਂਡ ਵੀ ਬਹੁਤ ਸੋਹਣਾ ਬਣ ਗਿਆ ਔਰ ਰੇਲਵੇ ਸਟੇਸ਼ਨ ਵੀ ਬਹੁਤ ਸੋਹਣਾ ਬਣ ਗਿਆ ਵਾ ਜੀ। ਸੋ ਇਹ ਸਾਰੀਆਂ ਫੈਸਿਲਿਟੀਆਂ ਜਿਹੜੀਆਂ ਵਾ ਜੀ ਕਿਤੇ ਨਾ ਕਿਤੇ ਜਿਹੜੀਆਂ ਵਾ ਗੁਰਦਾਸਪੁਰ ਦੇ ਵਿੱਚ ਦਿੱਤੀਆਂ ਜਾ ਰਹੀਆਂ ਜੀ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।